ਕਿ ਕਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਇੱਕ ਰਾਜਨੀਤਿਕ ਪਹੁੰਚ ਬਣਾ ਕੇ ਇੱਕ ਆਪਣਾ ਭਵਿੱਖ ਉਸਾਰ ਸਕਦੇ ਹਾਂ। ਸੋ ਇਕੱਲੇ ਇਕੱਲੇ ਬੁਲਾਰੇ ਦੀ ਇਕੱਲੀ ਇਕੱਲੀ ਗੱਲ ਸੁਣਨਯੋਗ ਹੋਵੇਗੀ। ਸੋ ਮੈਂ ਸਭ ਤੋਂ ਪਹਿਲਾਂ ਸ਼ੁਰੂਆਤ ਕਰਨ ਜਾ ਰਿਹਾ ਜੀ ਸਾਡੇ ਅੱਜ ਦੇ ਮੁੱਖ ਬੁਲਾਰੇ ਬਲਦੇਵ ਸਿੰਘ ਜੀ ਪੰਨੂ, ਰਿਟਾਇਰ ਮੈਨੇਜਰ, ਉਹ ਸਾਡੇ ਵਿਚਕਾਰ ਪਹੁੰਚੇ ਨੇ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਟੇਜ ਤੇ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਬਲਦੇਵ ਸਿੰਘ ਜੀ ਪੰਨੂ।
ਰੰਘਰੇਟਾ ਬਹੁਜਨ ਖਾਲਸਾ ਜੀਓ, ਜੈ ਭੀਮ, ਜੈ ਸੰਵਿਧਾਨ। ਤੁਸੀਂ ਸਾਰਿਆਂ ਨੇ ਬਹੁਤ ਵਾਰ ਇਹ ਨਾਮ ਪੜ੍ਹਿਆ, ਸੁਣਿਆ, ਲਿਆ ਹੋਵੇਗਾ ਅਤੇ ਸਾਨੂੰ ਇਹ ਨਾਮ ਜ਼ਰੂਰ ਹੀ ਲੈਣਾ ਚਾਹੀਦਾ ਹੈ, ਕਿਉਂਕਿ ਅੱਜ ਜੋ ਵੀ ਸਾਡੀ ਸਮਾਜਿਕ, ਰਾਜਨੀਤਿਕ ਅਤੇ ਆਰਥਿਕ ਹਸਤੀ ਹੈ, ਇਸ ਹਸਤੀ ਨੂੰ ਬਣਾਉਣ ਵਿੱਚ ਸਿਰਫ ਤੇ ਸਿਰਫ ਇਹ ਨਾਮ ਦੀ ਹੀ ਅਣਮੁੱਲੀ ਦੇਣ ਹੈ। ਇਹੋ ਜਿਹਾ ਨਿਰਭੈ ਹੋਣ ਲਈ ਕੁਝ ਬੁਨਿਆਦੀ ਅਸੂਲ ਹਨ, ਜਿਨ੍ਹਾਂ ਵਿੱਚ ਸਭ ਤੋਂ ਵੱਧ ਮਹੱਤਵਪੂਰਨ ਗਿਆਨ ਦੀ ਸੱਚਾਈ ਨੂੰ ਜਾਣਨਾ ਹੈ ਅਤੇ ਉਹ ਹਮੇਸ਼ਾ ਗਿਆਨ ਹਾਸਲ ਕਰਦੇ ਰਹੇ, ਸੱਚਾਈ ਨੂੰ ਜਾਣਦੇ ਰਹੇ, ਲਗਾਤਾਰ ਅਜਮਾਉਂਦੇ ਰਹੇ ਅਤੇ ਉਹ ਅਜਿਹੇ ਲਾਸਾਨੀ ਕਿਰਦਾਰ ਭੀਮ ਰਾਓ ਅੰਬੇਦਕਰ ਬਣੇ। ਅਜਿਹੇ ਭਿਆਨਕ ਗਰੀਬੀ ਦੇ ਹਾਲਾਤਾਂ ਵਿੱਚ, ਜਿਨ੍ਹਾਂ ਕਰਕੇ ਉਹਨਾਂ ਦੇ ਚਾਰ ਬੱਚਿਆਂ ਅਤੇ ਉਹਨਾਂ ਦੀ ਧਰਮ ਪਤਨੀ ਰਮਾਬਾਈ ਦੀ ਟਾਈਮ ਸਿਰ ਦਵਾਈ ਨਾ ਮਿਲਣ ਕਰਕੇ ਮੌਤ ਹੋ ਗਈ। ਗਿਆਨ ਵਿਹੂਣੇ ਨਾ ਜਾਣਨ ਅਤੇ ਨਾ ਚੱਲਣ ਦੀ ਵਜ੍ਹਾ ਕਰਕੇ ਅਸੀਂ ਹੌਲੀ ਹੌਲੀ ਕਈ ਤਰ੍ਹਾਂ ਦੇ ਡਰਾਂ ਦਾ ਮਾਨਸਿਕ ਤੌਰ ਤੇ ਸ਼ਿਕਾਰ ਹੋ ਗਏ ਹਾਂ। ਡਾਕਟਰ ਅੰਬੇਦਕਰ ਸਾਹਿਬ ਨੇ ਜਾਣ ਲਿਆ ਸੀ ਕਿ ਕੁਝ ਲੋਕ ਆਪਣੇ ਧਾਰਮਿਕ ਸਰੋਤਾਂ ਤੇ ਏਕਾਧਿਕਾਰ ਹੋਣ ਅਤੇ ਗਿਆਨ ਭੰਡਾਰ ਉੱਪਰ ਪਹਿਲਾਂ ਤੋਂ ਹੀ ਮਿਲੇ ਅਧਿਕਾਰਾਂ ਕਾਰਨ ਅੰਬੇਦਕਰ ਸਾਹਿਬ ਨੂੰ ਸਿੱਖਿਆ ਅਤੇ ਗਿਆਨ ਹਾਸਲ ਕਰਨ ਤੋਂ ਰੋਕਦੇ ਸਨ, ਤਾਂ ਕਿ ਉਹਨਾਂ ਦੇ ਮਨੂਵਾਦ ਦੇ ਪਖੰਡ ਦਾ ਪਰਦਾਫਾਸ਼ ਨਾ ਹੋਵੇ। ਸੰਪਰਦਾਇਕਤਾ ਇੰਨੀ ਖਤਰਨਾਕ ਹੈ ਕਿ ਇਨਸਾਨ ਨੂੰ ਮਾਨਵ ਬੰਬ ਵਿੱਚ ਬਦਲ ਸਕਦੀ ਹੈ। ਪਹਿਲਾਂ ਹਜ਼ਾਰਾਂ ਸਾਲਾਂ ਤੋਂ ਸਾਡੇ ਲੋਕਾਂ ਨੂੰ ਸਿੱਖਿਆ ਤੋਂ ਦੂਰ ਰੱਖਿਆ। ਫਿਰ 200 ਸਾਲ ਦੀ ਅੰਗਰੇਜ਼ਾਂ ਦੀ ਗੁਲਾਮੀ ਵੇਲੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਪਣੇ ਬਲਬੂਤੇ ਜੋ ਹਾਸਲ ਕੀਤਾ, ਉਸ ਸਦਕਾ ਅਸੀਂ 75-76 ਸਾਲ ਤੋਂ ਆਪਣੇ ਇਨਸਾਨਾਂ ਵਾਲੀ ਜ਼ਿੰਦਗੀ ਜੀ ਰਹੇ ਹਾਂ।
ਅੰਬੇਡਕਰ ਜੀ ਨੇ ਜੋ ਆਪਣੇ ਜੀਵਨ ਵਿੱਚ ਸੰਘਰਸ਼ ਕੀਤਾ, ਅਨੇਕਾਂ ਹੀ ਤਕਲੀਫਾਂ, ਮੁਸੀਬਤਾਂ, ਵਿਵਸਥਾ ਨਾਲ ਟਕਰਾਏ ਤੇ ਸਭ ਤੋਂ ਜ਼ਿਆਦਾ ਉਹ ਜੋ ਟਕਰਾਏ, ਉਹ ਆਪਣੇ ਸਮਾਜ ਨਾਲ ਟਕਰਾਏ। ਸਮਾਜ ਨੇ ਉਸ ਸਮੇਂ ਉਹਨਾਂ ਦੀ ਬਹੁਤੀ ਗੱਲਾਂ ਤੇ ਕੋਈ ਅਮਲ ਨਹੀਂ ਕੀਤਾ, ਜਿਹੜਾ ਸਾਡਾ ਦੱਬਿਆ ਕੁਚਲਿਆ ਸਮਾਜ ਸੀ। ਉਹ ਇੱਕੋ ਇੱਕ ਹਸਤੀ ਸੀ ਜਿਨ੍ਹਾਂ ਨੇ ਸਾਰੇ ਸਿਸਟਮ ਨੂੰ ਬਦਲ ਕੇ ਰੱਖਤਾ।
ਸਾਥੀਓ, ਤੁਹਾਨੂੰ ਪਤਾ ਹੋਊਗਾ ਇਸ ਗੱਲ ਦਾ, ਸਾਥੀ ਜੀ ਨੇ ਵੀ ਚਰਚਾ ਕੀਤੀ ਹੈ ਕਿ ਦੁਨੀਆ ਦੇ ਵਿੱਚ ਦੋ ਸੰਵਿਧਾਨ ਲਿਖੇ ਗਏ ਹੈ। ਇੱਕ ਜਿਹੜੇ ਮਨੂਵਾਦੀ ਕਹਿੰਦੇ ਆ ਸਤਯੁਗ ਯੁੱਗ ਵਿੱਚ ਮਨੁਸਮ੍ਰਿਤੀ ਲਿਖੀ ਗਈ, ਤੇ ਦੂਸਰੀ ਜਿਹੜੀ ਹੈ ਉਹ ਸੰਵਿਧਾਨ ਜਦੋਂ ਆਜ਼ਾਦ ਭਾਰਤ ਹੋਇਆ ਤੇ ਡਾਕਟਰ ਅੰਬੇਡਕਰ ਜੀ ਦੀ ਸੇਵਾਵਾਂ ਲੈ ਕੇ ਉਹਨਾਂ ਨੇ ਜੋ ਮੌਜੂਦਾ ਸਥਿਤੀ ਸੀ ਉਸ ਨੂੰ ਕਿਵੇਂ ਬਿਹਤਰ ਕਰ ਸਕਦੇ ਹੈ, ਭਾਰਤ ਦਾ ਨਾਂ ਕਿਵੇਂ ਰੌਸ਼ਨ ਕਰ ਸਕਦੇ ਹੈ, ਇੱਥੋਂ ਦੇ ਦਬੇ ਕੁਚਲੇ ਲੋਕਾਂ ਦਾ ਕਿਵੇਂ ਉੱਧਾਰ ਹੋ ਸਕਦਾ ਹੈ, ਇਸ ਬਾਰੇ ਸਾਰੀ ਚਰਚਾ ਉਹਨਾਂ ਨੇ ਕੀਤੀ। ਕਿਉਂ ਪਰਿਵਰਤਨ ਨਹੀਂ ਆ ਰਿਹਾ, ਕਿਉਂ ਇਹ ਸਾਰਾ ਕੁਝ ਹੋ ਰਿਹਾ ਹੈ? ਇਹਦਾ ਕਾਰਨ ਵੱਡਾ ਇਹੀ ਹੈ ਕਿ ਉਹਨਾਂ ਅਹੁਦਿਆਂ ਤੇ ਉਹ ਮਨੂਵਾਦੀ ਬੰਦੇ ਬੈਠੇ ਹੈ ਜਿਹੜੇ ਜਦੋਂ ਪਤਾ ਲੱਗ ਜੇ ਇਹ ਫਲਾਂ ਐਵੇਂ ਹੈ। ਇਹ ਸੁਣ ਕੇ ਤੁਸੀਂ ਹੈਰਾਨ ਹੋਵੋਗੇ, ਅੱਜ ਦੀ ਹੀ ਖਬਰ ਹੈ ਕਿ ਇੱਕ ਐਗਜ਼ਾਮ ਹੋਇਆ ਸ਼ਾਇਦ ਮਹਾਰਾਸ਼ਟਰ ਦੇ ਵਿੱਚ, ਉਹ ਐਗਜ਼ਾਮ ਦੇ ਵਿੱਚ ਉਹਨੇ ਪੇਪਰ ਦੇ ਵਿੱਚ ਦੋ ਵਿਦਿਆਰਥੀਆਂ ਨੇ ਕੁਝ ਵੀ ਨਹੀਂ ਲਿਖਿਆ, ਕੁਛ ਨਹੀਂ ਲਿਖਿਆ, ਸਿਰਫ ਉਹਨਾਂ ਨੇ ਲਿਖਿਆ ਜੈ ਸ਼੍ਰੀ ਰਾਮ। ਉਹਨੂੰ 57 ਕਿ 56% ਨੰਬਰ ਆਏ। ਇਸ ਪੋਜੀਸ਼ਨ ਵਿੱਚ ਕਿ ਪਹਿਲੀ ਤੋਂ ਲੈ ਕੇ 8ਵੀਂ 9ਵੀਂ ਤੱਕ ਪੜ੍ਹਾਉਣਾ ਹੀ ਨਹੀਂ, ਬਗੈਰ ਪੜ੍ਹਾਈ ਪਾਸ ਕਰ ਦੇਣਾ, ਸਾਨੂੰ ਕੰਪੀਟੀਸ਼ਨ ਵਿੱਚ, ਮੁਕਾਬਲੇਬਾਜ਼ੀ ਵਿੱਚ ਸਾਨੂੰ ਪਿੱਛੇ ਕਰ ਦੇਣਾ।
ਅਸੀਂ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਜਿਹੜਾ ਜ਼ਮੀਨੀ ਤੌਰ 'ਤੇ ਨਹੀਂ ਲੈ ਕੇ ਗਏ। ਠੀਕ ਆ ਵੀ ਕਈ ਵਾਰੀ ਆਪਣੀਆਂ ਇੱਥੇ ਮੈਂ ਕਈ ਵਾਰੀ ਆਇਆ, ਬਹੁਤ ਆਪਣੀਆਂ ਮੀਟਿੰਗਾਂ ਹੋਈਆਂ ਅਤੇ ਆਪਾਂ ਇੱਥੋਂ ਕੁ ਤੱਕ ਹੀ ਸੀਮਿਤ ਰਹਿ ਜਾਂਦੇ। ਸਾਡੇ ਜਿਹੜੀ ਆ ਪਿੰਡਾਂ ਜਾਂ ਪਿੰਡਾਂ ਦੇ ਵਿੱਚ ਬਹੁਤ ਜਿਹੜੀ ਆ ਗੱਲ ਆ ਪਹੁੰਚਦੀ ਹੈ। ਪਿੰਡਾਂ ਦੇ ਵਿੱਚ ਬਹੁਤ ਘੱਟ ਬਾਬਾ ਸਾਹਿਬ ਦੇ ਕਈ ਵਾਰੀ ਜਨਮ ਦਿਨ ਨਾਂ ਬਾਰੇ ਵੀ ਨਹੀਂ ਪਤਾ ਹੈਗਾ ਬਾਬਾ ਸਾਹਿਬ ਵੀ ਸਾਡੇ ਲਈ ਕੀ ਕੀਤਾ। ਬਾਬਾ ਸਾਹਿਬ ਦੀ ਬਹੁਤ ਵੱਡੀ ਦੇਣ ਆ, ਉਹਨਾਂ ਨੇ ਸਾਡੇ ਸਮਾਜ ਨੂੰ ਉੱਪਰ ਚੁੱਕਣ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਸਾਡੀ ਨਾਕਾਮੀ ਹੈ ਵੀ ਅਸੀਂ ਉਹਨਾਂ ਚੀਜ਼ਾਂ ਨੂੰ ਲਾਗੂ ਕਰਾਉਣ ਵਿੱਚ ਵੀ ਨਾਕਾਮ ਰਹੇ ਹਾਂ।
जय भारत। हम सबसे पहले और अंत में भी भारतीय हैं। शिक्षित बनो, संगठित रहो, संघर्ष करो। जीवन लंबा नहीं बल्कि बड़ा और महान होना चाहिए। संविधान मात्र वकीलों का दस्तावेज नहीं बल्कि हमारे जीवन का माध्यम है। जय भारत।
ਸਾਨੂੰ ਸਦੀਆਂ ਤੋਂ ਸਾਡੇ ਹੀ ਲੋਕਾਂ ਨੇ ਸਮਝਾਇਆ ਨਹੀਂ, ਜਿਹੜਾ ਅੱਜ ਆਪਾਂ ਇਸ ਚੀਜ਼ ਦਾ ਖਮਿਆਜਾ ਜਿਹੜਾ ਉਹ ਭੁਗਤ ਰਹੇ ਹਾਂ। ਰਵਿਦਾਸ ਮਹਾਰਾਜ ਦਾ ਪਹਿਲੇ ਸ਼ਬਦ 'ਚ ਕਹਿੰਦੇ ਆ ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਵੀ ਇਹਨਾਂ ਦਾ ਕੋਈ ਗੁਰੂ ਨਹੀਂ, ਇਹ ਸਿੱਧਾ ਪਰਮਾਤਮਾ ਦੇ ਨਾਲ ਕਰਦੇ ਆ। ਫਿਰ ਉਹ ਚੀਜ਼ ਜਿਹੜੀ ਤਸਵੀਰ ਚੇਂਜ ਹੋ ਕੇ ਇੱਕ ਇਕੱਲੇ ਸਰੂਪ ਵਿੱਚ ਆ ਗਈ। 6743 ਤਾਂ ਪੂਰੇ ਭਾਰਤ ਦੀਆਂ, ਆਪਾਂ ਪੰਜਾਬ ਦੀਆਂ 39 ਕਾਸਟਾਂ ਇਕੱਠੇ ਕਰ ਲਈਏ, ਸਭ ਤੋਂ ਵੱਡੀ ਗੱਲ ਹੈ। ਆਪਾਂ 39 ਕਾਸਟਾਂ ਨਹੀਂ ਇਕੱਠੀਆਂ ਹੋ ਪਾਉਂਦੀਆਂ ਅਤੇ ਸਰਕਾਰਾਂ ਅੱਜ ਆਪਸ ਵਿੱਚ ਹੀ ਸਾਨੂੰ 12.5 12.5 ਵਿੱਚ ਲੜਾਈ ਜਾਂਦੀਆਂ। ਜਦੋਂ ਇਹ ਗੱਲ ਚੱਲੀ ਸੀ ਅਤੇ ਸਾਰਿਆਂ ਨੂੰ ਕਿਹਾ ਸੀ ਵੀ ਲੋਕੀ ਕਹਿੰਦੇ ਯਾਰ ਤੁਸੀਂ ਸਾਡਾ ਹੱਕ ਖੋਹੁੰਦੇ ਆ। ਮੈਂ ਕਿਹਾ ਹੱਕ ਤਾਂ ਕੋਈ ਨਹੀਂ ਖੋਹੁੰਦਾ ਯਾਰ, ਇਕੱਠੇ ਹੋ ਕੇ ਆਪਾਂ ਇਹਦੀ ਜਿਹੜੀ ਆ ਪਟੀਸ਼ਨ ਪਾਉਂਦੇ ਸੁਪਰੀਮ ਕੋਰਟ, ਸਾਨੂੰ 12.5 12.5 ਕਿੰਨਾ 25%, ਸਾਡੀ ਆਬਾਦੀ ਹੋ ਗਈ 42% ਅਤੇ ਸਾਨੂੰ ਆਬਾਦੀ ਦੇ ਹਿਸਾਬ ਨਾਲ 40% ਤੋਂ ਉੱਪਰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ। ਅਤੇ ਲੋਕੀ ਵੀ ਉਹ ਇਕੱਠੇ ਨਹੀਂ ਹੁੰਦੇ, ਕਿਉਂ ਇਕੱਠੇ ਕਰਨਾ ਕਿਹਨੇ? ਮੈਂ ਤਾਂ ਤੁਹਾਨੂੰ ਕਹਿੰਦਾ ਵੀ ਫਿਰ ਇਲਜ਼ਾਮ ਲਾਉਣ ਦੇ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਵੀ ਲੋਕ ਜਿਹੜੇ ਆ ਐਸੀ ਭਾਈਚਾਰਾ ਇਕੱਠੇ ਹੋ ਸਕਦਾ। ਅੱਜ ਸਾਨੂੰ ਧਰਮ ਦੀ ਲੋੜ ਹੈ। ਹਮੇਸ਼ਾ ਅਸੀਂ ਆਪਣੇ ਆਪ ਨੂੰ ਹਿੰਦੂ ਕਹਾਉਂਦੇ ਰਹੇ, ਹਿੰਦੂ ਲੋਕ ਸਾਡਾ ਫਾਇਦਾ ਚੁੱਕਦੇ ਰਹੇ, ਫੰਡ ਮਿਲਦਾ ਰਿਹਾ। ਅੱਜ ਜਦੋਂ ਸਾਨੂੰ ਸਮਝ ਆਈ ਵੀ ਸਾਡਾ ਵੀ ਧਰਮ ਆਪਣਾ ਧਰਮ ਹੋਣਾ ਚਾਹੀਦਾ। ਅੱਜ ਜਿੰਨੇ ਵੀਰਾਂ ਨੇ ਪੱਗ ਬੰਨੀ ਆ, ਲੋਕੀ ਜਦੋਂ ਲੰਘਦੇ ਨਾ ਕਹਿੰਦੇ ਜੀ ਸਰਦਾਰ ਸਾਹਿਬ ਆ, ਅਤੇ ਜਦੋਂ ਕਿਸੇ ਨੇ ਟੋਪੀ ਪਾਈ ਹੁੰਦੀ ਆ ਕਹਿੰਦੇ ਮੁਸਲਮਾਨ ਆ, ਕਿਸੇ ਨੇ ਤਿਲਕ ਲਾਇਆ ਕਹਿੰਦੇ ਹਿੰਦੂ ਆ। ਸਾਡੇ ਸਮਾਜ ਦੀ ਪਛਾਣ ਹੀ ਨਹੀਂ 39 ਕਾਸਟਾਂ ਦੀ। ਜਦੋਂ ਸਾਡੇ 39 ਕਾਸਟਾਂ ਲੋਕ ਸੜਕਾਂ ਜਾਂਦੇ ਪੰਜਾਬ ਦੇ ਵਿੱਚ ਧਰਨਾ ਲਾਉਂਦੇ ਨਾ, ਉਹਨਾਂ ਦੀ ਕੋਈ ਆਇਡੈਂਟੀਫਿਕੇਸ਼ਨ ਨਹੀਂ ਹੁੰਦੀ। ਉਹਨਾਂ ਨੂੰ ਆਹੀ ਜਿਹੜੀ ਗੱਲ ਕਹੀ ਆ ਵੀ ਪਿੱਠ ਪਿੱਛੇ ਗਾਲਾਂ ਸਾਨੂੰ ਦੋਨਾਂ ਨੂੰ ਹੀ ਕੱਢਦੇ ਆ। ਇਹ ਨਹੀਂ ਕਹਿੰਦੇ ਵੀ ਰਵਿਦਾਸੀਏ ਤੇ ਵਾਲਮੀਕ ਭਾਈਚਾਰਾ ਤੇ ਕਬੀਰ ਭਾਈਚਾਰਾ ਬੈਠਾ, ਕਿਉਂਕਿ ਅੱਜ ਸਮਾਜ ਦੇ ਜੋ ਧਰਨੇ ਆ ਪੰਜਾਬ ਦੇ ਵਿੱਚ ਉਹ ਤਿੰਨੇ ਕਾਸਟਾਂ ਹੁੰਦੀਆਂ। ਮੈਂ ਬਾਕੀਆਂ ਨੂੰ ਵੀ ਬੜਾ ਜ਼ੋਰ ਲਾਇਆ ਛੱਤੀਆਂ ਨੂੰ ਵੀ ਆਪਾਂ ਵੀ ਆਇਆ ਕਰੀਏ, ਉਹ ਵੀ ਹੌਲੀ ਹੌਲੀ ਸੋਚਦੇ ਆ ਵੀ ਸੰਘਰਸ਼, ਦੇਖੋ ਸੰਘਰਸ਼ ਤੋਂ ਬਿਨਾਂ ਕੁਛ ਨਹੀਂ। ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਆਪਣੇ ਜੀਵਨ ਦੇ ਵਿੱਚ ਸੰਘਰਸ਼ ਕਰਕੇ ਆਪਾਂ ਨੂੰ ਸੰਵਿਧਾਨ ਲੈ ਕੇ ਦਿੱਤਾ ਅਤੇ ਸਾਡਾ ਵੀ ਫਰਜ਼ ਬਣਦਾ। ਅੱਜ ਆਪਾਂ ਸੰਘਰਸ਼ ਹੀ ਕਰ ਰਹੇ ਹਾਂ। ਅੱਜ ਇਹੀ ਲੀਡਰ ਤੁਹਾਡੇ ਘਰਾਂ ਵਿੱਚ ਸਾਡੇ ਬਜ਼ੁਰਗਾਂ ਦੇ ਪੈਰੀ ਹੱਥ ਲਾ ਦੂੰਗੇ, ਚੱਪਲਾਂ ਸਾਫ਼ ਕਰਨ ਨੂੰ, ਜੁੱਤੀਆਂ ਸਾਫ਼ ਕਰਨ ਨੂੰ ਤਿਆਰ ਆ, ਅਤੇ ਜਦੋਂ ਤੁਸੀਂ ਜਿਤਾ ਕੇ ਭੇਜ ਦੇਣਾ ਉਦੋਂ ਤੁਹਾਡੇ ਮੁਹੱਲੇ 'ਚ ਤੁਹਾਡੀ ਆਵਾਜ਼ ਜਿਹੜੀ ਆ, ਤੁਸੀਂ ਜੋ ਚਾਹੁੰਦੇ ਆ ਉਹ ਪੂਰੀ ਨਹੀਂ ਹੁੰਦੀ। ਕਰਪਸ਼ਨ ਕਿੱਦਾਂ ਖਤਮ ਹੋ ਜੂ? ਜਿਹੜਾ ਕੋਈ ਮੁਲਾਜ਼ਮ ਆ, ਪੁਲਿਸ ਮੁਲਾਜ਼ਮ, 2000 ਦਾ ਪਰਚਾ, 5000 ਦਾ ਪਰਚਾ ਇਹ ਦੇਣ ਨੂੰ ਤਿਆਰ ਆ, ਪਰ ਜਿਹੜੇ ਹੋਸਪਿਟਲ ਆ ਪ੍ਰਾਈਵੇਟ, ਜਿਹੜੇ ਕਰੋੜਾਂ ਦਾ ਘਪਲਾ ਕਰਦੇ ਆ, ਉੱਤੇ ਪਰਚਾ ਦੇਣ ਨੂੰ ਕੋਈ ਤਿਆਰ ਨਹੀਂ। ਜਿਹੜੇ ਸਕੂਲ ਆ ਪ੍ਰਾਈਵੇਟ, ਜਿਹੜੀਆਂ ਲੱਖਾਂ ਦੀ ਧਾਂਦਲੀ ਕਰਦੇ ਆ, ਜਿਨ੍ਹਾਂ ਦੀ ਫੀਸਾਂ ਮੂੰਹ ਮੰਗਿਆ ਪੈਸੇ ਲੈਂਦੇ, ਕਹਿੰਦੇ ਬਾਹਰ ਜਾਓ, ਜਿਹੜੀ ਤੁਹਾਨੂੰ ਸਰਟੀਫਿਕੇਟ ਨਹੀਂ ਦਿੰਦੇ, ਸਾਡੇ ਸਰਟੀਫਿਕੇਟ ਰੱਖੇ ਜਾਂਦੇ, ਡਿਗਰੀਆਂ ਰੱਖੀਆਂ ਜਾਂਦੀਆਂ, ਉੱਤੇ ਕੋਈ ਸਰਕਾਰਾਂ ਜਿਹੜੀਆਂ ਅਜੇ ਤੱਕ ਐਕਸ਼ਨ ਲੈਣ ਨੂੰ ਤਿਆਰ ਨਹੀਂ। ਸੰਵਿਧਾਨ ਦੀ ਗੱਲ ਸਾਰੇ ਕਰਦੇ ਆ। ਅੱਜ ਆਮ ਆਦਮੀ ਪਾਰਟੀ ਸਰਕਾਰ ਨੇ ਬਾਬਾ ਸਾਹਿਬ ਅੰਬੇਦਕਰ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਤਸਵੀਰ ਲਾਈ, ਅਤੇ ਜਦੋਂ ਮੁੱਖ ਮੰਤਰੀ ਨਾਅਰਾ ਲਾਉਂਦਾ ਨਾ ਤੇ ਇਨਕਲਾਬ ਜਿੰਦਾਬਾਦ ਹੀ ਕਹਿੰਦਾ ਉਹ।
ਤੇ ਇਹ ਗੱਲ ਦਾ ਜਦੋਂ ਵਿਰੋਧ ਕੀਤਾ, ਸਾਡੇ ਮੇਰੇ ਲੋਕ ਜਿਹੜੇ ਆ ਨਾਲ ਜੁੜੇ ਸੀ, ਕਹਿੰਦੇ ਭਾਜੀ ਇਹ ਕਿਹੜੇ ਚੱਕਰ 'ਚ ਪੈ ਗਏ, ਕੋਈ ਨਹੀਂ ਬਾਬਾ ਸਾਹਿਬ ਦੀ ਫੋਟੋ ਤਾਂ ਲੱਗੀ ਆ। ਮੈਂ ਕਿਹਾ ਜਦੋਂ ਇਨਕਲਾਬ ਜਿੰਦਾਬਾਦ ਕਹਿ ਸਕਦਾ ਤੇ ਨਾਲ ਜਿਹੜੀ ਬਾਬਾ ਸਾਹਿਬ ਦੀ ਫੋਟੋ ਲਈ ਜੈ ਭੀਮ ਵੀ ਕਹਿਣਾ ਉਹਦਾ ਮੁੱਖ ਮੰਤਰੀ ਦਾ ਫਰਜ਼ ਆ। ਤੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਵੀ ਆਪਣੇ ਚਾਰ ਬੱਚੇ ਆਪਣੇ ਸਮਾਜ ਵਾਸਤੇ ਵਾਰੇ ਸੀ ਤੇ ਅੱਜ ਉਹਨਾਂ ਨੇ ਸਾਨੂੰ ਹੱਕ ਲੈ ਕੇ ਦਿੱਤੇ ਆ। ਅੱਜ ਉਹਨਾਂ ਦੀ ਆਪਾਂ ਉਹੀ ਰੋਟੀ ਖਾਈ ਜਾਂਦੇ ਆ, ਆਪਣੀ ਕੋਈ ਨਹੀਂ ਪਕਾਈ ਅਸੀਂ ਕਿਸੇ ਨੇ ਬੰਦੇ ਨੇ ਵੀ। ਇੱਕ ਵਾਰੀ ਤੁਸੀਂ ਕਿਤੇ ਮੂਵਮੈਂਟ ਚੱਲ ਜਾਵੇ 2027 'ਚ ਵੀ ਆਪਾਂ ਇੱਕ ਸਾਲ 2027 ਦੇ ਵਿੱਚ ਰਿਜ਼ਰਵੇਸ਼ਨ ਦੇ ਆਧਾਰ 'ਤੇ ਜਿਹੜੇ MLA ਨਹੀਂ ਬਣਾਉਣੇ, ਇਹ ਜਨਰਲ 'ਚ ਲੜੂਗੇ ਤੇ ਕਿਸੇ ਨੇ ਨਹੀਂ ਲੜਨਾ, ਕਿਸੇ ਨੇ ਨਹੀਂ ਲੜਨਾ, ਸਾਰਿਆਂ ਨੇ ਘਰਾਂ 'ਚ ਬਹਿਣਾ। ਉਹਨਾਂ ਨੂੰ ਪਤਾ ਕੰਮ ਸੌਖਾ ਵੀ ਪਾਰਟੀਆਂ ਦੀ ਮਜਬੂਰੀ ਆ ਵੀ ਰਿਜ਼ਰਵੇਸ਼ਨ ਦੇਣੀ ਆ ਤੇ ਇਹ ਆਰਾਮ ਨਾਲ ਬਹਿ ਜਾਂਦੇ। ਇਹ 2027 'ਚ ਇੱਦਾਂ ਦਾ ਆਪਾਂ ਜੇਕਰ ਨਾ ਅੱਜ ਐਤਕੀ ਐਮਪੀਆਂ ਨੇ ਗੱਲ ਕੀਤੀ ਸਾਡੇ ਸਮਾਜ ਦੀ, ਤੇ 2027 'ਚ ਮੈਂ ਕਹੂੰਗਾ 27 ਸਾਨੂੰ ਰਿਜ਼ਰਵੇਸ਼ਨ ਇੱਕ ਸਾਲ ਨਹੀਂ ਚਾਹੀਦੀ। ਇਹ ਬੰਦੇ ਲੜ ਕੇ ਦਿਖਾਉਣ, ਫਿਰ ਦੇਖਣ ਕਿੰਨੇ ਜੋਗੇ ਆ। ਉਹਨਾਂ ਦੇ ਵਿੱਚੋਂ ਇੱਕ ਨਵੇਂ ਜਿਹੜੇ ਚਿਹਰੇ ਆ ਨਾ, ਉਹ ਨਿਕਲਣੇ ਫਿਰ, ਜਿਹੜੇ ਬਾਬਾ ਸਾਹਿਬ ਅੰਬੇਦਕਰ ਨੂੰ ਪਿਆਰ ਕਰਦੇ ਆ, ਮਿਸ਼ਨ ਨੂੰ ਪਿਆਰ ਕਰਦੇ ਆ। ਕਿਉਂਕਿ ਇਹ ਜਿਹੜਾ ਬਾਬਾ ਸਾਹਿਬ ਅੰਬੇਦਕਰ ਕੋਈ ਪੂਜਣ ਦੀ ਚੀਜ਼ ਨਹੀਂ, ਇਹ ਇੱਕ ਸਿੰਬਲ ਆ, ਸਿੰਬਲ ਨੌਲੇਜ ਆ ਵੀ ਜਿਹੜਾ ਇਸ ਬੰਦੇ ਜਦੋਂ ਬੱਚੇ ਪੜ੍ਹਦੇ ਦੇਖਦੇ ਨਾ ਵੀ ਜਿੱਦਾਂ ਆਹ ਬੱਚੇ ਨੇ ਭਾਰਤੀ ਸੰਵਿਧਾਨ ਹੱਥ 'ਚ ਲੈ ਲਿਆ, ਕਹਿੰਦਾ ਜੀਵਨ ਵੱਡੇ ਦੀ ਲੋੜ ਨਹੀਂ, ਛੋਟਾ ਹੋਣਾ ਚਾਹੀਦਾ ਪਰ ਮਹਾਨ ਹੋਣਾ ਚਾਹੀਦਾ। ਮਹਾਨ ਤਾਂ ਹੀ ਬਣੂਗਾ ਨਾ ਵੀ ਜੇ ਕੁਛ ਕਰਾਂਗੇ। ਇਹਨਾਂ ਨੇ ਬਾਬਾ ਸਾਹਿਬ ਨੂੰ ਪੜ੍ਹ ਲਿਆ ਨਾ, ਉਹ ਕਹਿੰਦੇ ਅਸੀਂ ਰਿਜ਼ਰਵੇਸ਼ਨ ਨਹੀਂ ਚਾਹੀਦੀ। ਕਿਉਂਕਿ ਅਸੀਂ ਜੇ ਮੈਂ ਅੱਜ ਬੋਲਦਾ, ਮੈਂ ਆਪਣੇ ਨਿਆਣਿਆਂ ਨੂੰ DAV ਜਿਹੜਾ PAP school ਆ, ਉਹ 'ਚ ਜਾ ਕੇ ਮੈਂ ਰਿਜ਼ਰਵੇਸ਼ਨ ਲੈ ਕੇ ਦਊਂਗਾ। ਨੋ, ਮੈਂ ਰਿਜ਼ਰਵੇਸ਼ਨ ਲੈ ਕੇ ਨਹੀਂ ਦਿੱਤੀ। ਜਦ ਮੈਂ ਆਪਣੇ ਨਿਆਣਿਆਂ ਨੂੰ ਪੜ੍ਹਾ ਸਕਦਾ, ਖੜ੍ਹਾ ਹੋ ਸਕਦਾ, ਅਤੇ ਮੈਂ ਕਿਸੇ ਹੋਰ ਨੂੰ ਮੌਕਾ ਦੇਵਾਂ ਜਿਹੜਾ ਬੱਚਾ ਉਹਦੇ ਜੋਗਾ ਆ ਵੀ ਜਿਹੜੀ ਰਿਜ਼ਰਵੇਸ਼ਨ ਦੀ ਲੋੜ ਆ ਉਹ ਲਵੇ। ਹੁਣ ਅੱਜ ਤਾਂ IPS ਅਫਸਰ ਇੱਦਾਂ ਦੇ ਹੈਗੇ ਆ ਜਿਹੜੇ IAS ਬਣ ਗਏ, ਵੱਡੇ ਵੱਡੇ ਜੱਜ ਬਣ ਗਏ, ਉਹੀ ਰਿਜ਼ਰਵੇਸ਼ਨ ਲਈ ਜਾਂਦੇ। ਉਹਨਾਂ ਨੂੰ ਕਿਹਾ ਯਾਰ ਤੁਸੀਂ ਤਾਂ ਛੱਡ ਦਿਓ, ਵੀ ਲੋੜ ਤਾਂ ਉਹਨਾਂ ਨੂੰ ਆ ਜਿਨ੍ਹਾਂ ਨੂੰ ਵਿਚਾਰੇ ਗਰੀਬ ਬੰਦੇ ਆ।
ਕੋਲੰਬੀਆ ਯੂਨੀਵਰਸਿਟੀ ਅਮਰੀਕਾ ਦੇ ਵਿੱਚ ਉਹਨਾਂ ਦਾ ਸਟੈਚੂ ਲਾ ਕੇ ਉਹਨਾਂ ਨੂੰ ਨੌਲੇਜ ਆਫ the symbol ਜਿਹੜਾ ਕਿਹਾ ਗਿਆ ਹੈ। ਤਾਂ ਬਾਬਾ ਸਾਹਿਬ ਨੇ ਸਾਨੂੰ ਦੱਸਿਆ ਹੈਗਾ ਕਿ ਭਾਰਤ ਦੇ ਵਿੱਚ ਸਾਡਾ ਦੁਸ਼ਮਣ ਕਿਹੜਾ ਹੈਗਾ ਤੇ ਸਾਡਾ ਦੋਸਤ ਕਿਹੜਾ ਹੈਗਾ। ਜਦ ਤੱਕ ਅਸੀਂ ਆਪਣੇ ਦੋਸਤ ਤੇ ਦੁਸ਼ਮਣ ਦੀ ਪਹਿਚਾਣ ਨਹੀਂ ਕਰਦੇਗੇ, ਅਸੀਂ ਸੰਘਰਸ਼ ਕਿਵੇਂ ਲੜਨਾ, ਕਿਹਦੇ ਨਾਲ ਲੜਨਾ ਹੈਗਾ, ਉਹ ਨਹੀਂ ਲੜ ਸਕਦੇਗੇ। ਤਾਂ ਬਾਬਾ ਸਾਹਿਬ ਨੇ ਇੱਕ ਗੱਲ ਕਹੀ ਹੈ ਭਾਰਤ ਦੇ ਵਿੱਚ ਕਿ ਸਾਡਾ ਜਿਹੜਾ ਦੁਸ਼ਮਣ ਹੈਗਾ ਉਹ ਮਨੂਵਾਦ, ਜਿਹਨੂੰ ਬ੍ਰਾਹਮਣਵਾਦ ਕਹਿੰਦੇ ਹੈਗੇ ਆ, ਤੇ ਪੂੰਜੀਵਾਦ, ਇਹ ਦੁਸ਼ਮਣ ਸਾਡਾ ਭਾਰਤ ਦੇ ਵਿੱਚ ਹੈਗਾ। ਕਿਉਂਕਿ ਜਿਹੜੇ ਅੱਜ ਅਸੀਂ ਦੇਖਦੇ ਹੈਗੇ ਆ ਬਾਬਾ ਸਾਹਿਬ ਦੇ ਨਾਂ ਤੇ ਜਿਹੜੇ ਹੈਗੇ ਆ ਪੋਲੀਟੀਕਲ ਲੋਕ ਰੋਟੀਆਂ ਸੇਕ ਰਹੇ ਹੈਗੇ ਆ। ਕਈ ਲੋਕ ਬਾਬਾ ਸਾਹਿਬ ਦਾ ਜਿਹੜਾ ਹੈਗਾ ਉਹ ਪੋਰਟਰੇਟ ਲਾ ਕੇ, ਭਗਤ ਸਿੰਘ ਦਾ ਪੋਰਟਰੇਟ ਲਾ ਕੇ ਇਨਕਲਾਬ ਦੀਆਂ ਗੱਲਾਂ ਕਰਦੇ ਹੈਗੇ ਆ, ਪਰ ਜਿਹੜਾ ਅਮਲ ਹੈਗਾ ਉਸ ਤੋਂ ਉਹਦੇ ਬਿਲਕੁਲ ਖਿਲਾਫ ਕਰ ਰਹੇ ਹੈਗੇ ਆ, ਉਹਦੇ ਉਲਟ ਕਰ ਰਹੇ ਹੈਗੇ ਆ। ਇਸ ਲਈ ਜਿਹੜਾ ਹੈਗਾ ਅਜਿਹੇ ਲੋਕ ਕਦੇ ਵੀ ਬਾਬਾ ਸਾਹਿਬ ਦੇ ਸਿਧਾਂਤਾਂ ਤੇ ਨਹੀਂ ਚੱਲਦੇ, ਸਿਰਫ ਬਾਬਾ ਸਾਹਿਬ ਦੀ ਤਸਵੀਰ ਦਿਖਾਉਂਦੇ ਹੈਗੇ ਆ ਔਰ ਸਾਡੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਜਿਹੜੀਆਂ ਜਿਹਨੂੰ ਪਾਵਰ ਦਿੰਦੇ ਆਪਾਂ, ਵੋਟ ਜਿਹੜੀ ਹੈਗੀ ਸਾਡੇ ਕੋਲ ਲੈ ਲੈਂਦੇ ਹੈਗੇ ਆ।
ਹਾਂ, ਇਹਨਾਂ ਦਾ ਘਰ ਦੇਖਣ ਵਾਲਾ ਜੀ। ਇਹਨਾਂ ਨੇ ਕੋਈ ਪਾਟਿਆ ਕੱਪੜਾ ਵੀ ਤੱਕ ਵੀ ਨਹੀਂ ਛੱਡਿਆ। ਜੇ ਕਿਤੇ ਕੋਈ ਨੀਕਰ ਅੰਡਰਵੀਅਰ ਵੀ ਪਾਟਾ ਪਿਆ ਨਾ, ਉਹਦੇ 'ਚ ਵੀ ਪੌਦਾ ਲਾਇਆ ਹੋਇਆ, ਜਰਾਬਾਂ ਦੇ ਵਿੱਚ ਪੌਦੇ ਲਾਏ ਹੋਏ ਆ। ਮੈਨੂੰ ਲੱਗਦਾ ਵੀ ਘੱਟੋ ਘੱਟ ਇਹਨਾਂ ਦੇ ਘਰ ਦੇ ਵਿੱਚ ਵਿੱਚ ਕਿੰਨੇ ਕੁ ਪੌਦੇ ਹੋਣਗੇ ਮੈਮ?
1000 ਪਲੱਸ।
1000 ਕੁ ਪੌਦਾ ਹੋਊਗਾ ਨਾ?
ਹਾਂਜੀ, ਮੋਗੀ।
ਮੋਗੇ ਹੀ ਆਪਣਾ ਇੱਥੇ ਜਵਾਹਰ ਨਗਰ ਚ ਹੈ ਜੀ ਇਹਨਾਂ ਦਾ ਘਰ।
ਹਾਂਜੀ।
ਬੱਚੇ ਦੇ ਮੰਮੀ ਡੈਡੀ ਨੂੰ ਅਸੀਂ ਸਪੈਸ਼ਲ thanks ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਸੋਹਣੀ ਸਿੱਖਿਆ ਦਿੱਤੀ ਆਪਣੇ ਬੱਚੇ ਨੂੰ। ਸੋ ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰਦਾ ਪ੍ਰਧਾਨਗੀ ਮੰਡਲ ਨੂੰ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਜੱਸੀ ਤੱਲਣ ਜੀ, ਪੰਜਾਬ ਪ੍ਰਧਾਨ ਗੁਰੂ ਰਵਿਦਾਸ ਟਾਈਗਰ ਫੋਰਸ, ਉਹਨਾਂ ਨੂੰ ਸਪੈਸ਼ਲ ਸਨਮਾਨਿਤ ਕਰਾਂਗੇ ਜੀ। ਜੱਸੀ ਤੱਲਣ ਜੀ। ਹਾਂਜੀ, ਪਹਿਲਾਂ ਕਰੋ ਇਹਨਾਂ ਨੂੰ। ਸੋ ਇਸ ਤੋਂ ਬਾਅਦ ਪ੍ਰੀਤਮ ਸਿੰਘ, ਅਸੀਂ ਪਹਿਲੇ ਸੈਸ਼ਨ ਦੀ ਸਮਾਪਤੀ ਕਰਦੇ ਹਾਂ ਤੇ ਨਾਲ ਦੀ ਨਾਲ 10 ਮਿੰਟ ਦੀ ਬ੍ਰੇਕ ਤੋਂ ਬਾਅਦ ਦੁਬਾਰਾ ਇਸੇ ਤਰ੍ਹਾਂ ਅਸੀਂ ਕੁਰਸੀਆਂ ਤੇ ਬਿਰਾਜਮਾਨ ਹੋ ਜਾਣਾ।
ਠੀਕ ਹੈ ਜੀ। ਓਕੇ ਜੀ।
ਤੇ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ
ਪਾਓ ਸਰੋਪਾ ਜੀ। ਮੋਮੈਂਟ ਨੂੰ ਹੱਥ ਲਾ ਲਓ ਜੀ। ਥੋੜਾ ਬੈਕ ਨੂੰ ਹੋ ਜਾਓ ਥੋੜਾ ਜਿਹਾ। ਹਾਂਜੀ, ਮੋਮੈਂਟ ਨੂੰ ਹੱਥ ਲਾ ਲਓ ਬਸ। ਹਾਂਜੀ।
ਹਰੀ ਰਾਮ ਜੀ ਤੋਂ ਬਾਅਦ ਮੋਹਨ ਲਾਲ ਜੀ ਸੱਭਰਵਾਲ ਸਾਹਿਬ।
ਠੀਕ ਹੈ ਜੀ, ਓਕੇ ਜੀ। ਠੀਕ ਹੈ ਜੀ।
ਮਹਿੰਦਰਪਾਲ ਲੂੰਬਾ ਜੀ ਤੋਂ ਬਾਅਦ।